ਆਮ ਆਦਮੀ ਪਾਰਟੀ ਤੋਂ ਬਾਅਦ ਹੁਣ ਸੱਤਾ ਧਿਰ ਕਾਂਗਰਸ ਦੀ ਫੁੱਟ ਖੁੱਲ੍ਹ ਕੇ ਸਾਹਮਣੇ ਆਉਣ ਲੱਗੀ ਏ, ਜਿੱਥੇ ਬੀਤੇ ਦਿਨ ਜੀਰਾ ਤੋਂ ਵਿਧਾਇਕ kulbir zira ਵੱਲੋਂ ਸਹੁੰ ਚੁੱਕ ਸਮਾਗਮ ਦਾ ਬਾਈਕਾਟ ਕੀਤਾ ਗਿਆ ਸੀ, ਉੱਥੇ ਹੀ ਸ਼੍ਰੀ hargobindpur ਤੋਂ ਵਿਧਾਇਕ balwinder singh laddi ਵੱਲੋਂ ਸਟੇਜ ਤੇ ਖੜ੍ਹੇ ਹੋ ਕੇ ਪ੍ਰਤਾਪ ਸਿੰਘ ਬਾਜਵਾ ਨੂੰ ਆਉਣ ਵਾਲਾ ਮੁੱਖ ਮੰਤਰੀ ਐਲਾਨਿਆ ਗਿਆ ਸੀ, ਜਿਸ ਨੂੰ ਲੈ ਕੇ ਹੁਣ ਵਿਰੋਧੀਆਂ ਵੱਲੋਂ ਕਾਂਗਰਸ ਸਰਕਾਰ ਉੱਤੇ ਤਿੱਖੇ ਸ਼ਬਦੀ ਵਾਰ ਕੀਤੇ ਜਾ ਰਹੇ ਨੇ। ਲੋਕ ਇਨਸਾਫ ਪਾਰਟੀ ਦੇ ਸੁਪਰੀਮੋ ਸਿਮਰਜੀਤ ਬੈਂਸ ਨੇ ਕਾਂਗਰਸ ਸਰਕਾਰ ਉੱਤੇ ਖੂਬ ਨਿਸ਼ਾਨੇ ਸਾਧੇ ਨੇ। ਸਿਮਰਜੀਤ ਬੈਂਸ ਮੁਤਾਬਿਕ ਸਾਰੇ ਹੀ ਕਾਂਗਰਸੀ ਵਿਧਾਇਕ ਮੁੱਖ ਮੰਤਰੀ ਬਣਨ ਦੀ ਤਾਕ ਵਿੱਚ ਨੇ।
ਸ਼੍ਰੀ hargobindpur ਦੇ ਐਮ ਐਲ ਏ ਲਾਡੀ ਜੀ ਨੇ ਬਹੁਤ ਵੱਡੀ ਇੱਕ ਅਨਾਉਂਸਮੈਂਟ ਕਰਤੀ ਵੀ ਪ੍ਰਤਾਪ ਸਿੰਘ ਬਾਜਵਾ ਕਾਂਗਰਸ ਪਾਰਟੀ ਦੇ ਅਗਲੇ ਮੁੱਖ ਮੰਤਰੀ। ਅੱਜ ਕਾਂਗਰਸ ਦੇ ਅੰਦਰ ਬਹੁਤ ਵੱਡੀ ਪੱਧਰ ਤੇ ਪਾਟੋ ਧਾੜ ਹੋਏ। ਅੱਜ ਕਾਂਗਰਸ ਦੇ ਅੰਦਰ ਮੁੱਖ ਮੰਤਰੀ ਦੀ ਕੁਰਸੀ ਪ੍ਰਾਪਤ ਕਰਨ ਵਾਸਤੇ ਕਦੇ ਸਿੱਧੂ ਸਾਹਿਬ ਰਾਹੁਲ ਗਾਂਧੀ ਨੂੰ ਆਪਣਾ ਕਪਤਾਨ ਦੱਸ ਦਿੰਦੇ ਆ ਤੇ ਫਿਰ ਕੈਪਟਨ ਸਾਹਿਬ ਵਾਲੇ ਜਿਹੜੇ ਕਾਂਗਰਸੀ ਆ, ਉਹ ਪੂਰੇ ਪੰਜਾਬ ਦੇ ਵਿੱਚ ਸਰਕਾਰੀ ਜਗ੍ਹਾ ਦੇ ਉੱਤੇ ਇਸ਼ਤਿਹਾਰਬਾਜ਼ੀ, ਵੱਡੇ ਵੱਡੇ ਬੋਰਡ ਟੰਗਦੇ ਆ, ਸਾਡਾ ਕੈਪਟਨ ਕੈਪਟਨ ਅਮਰਿੰਦਰ, ਪੰਜਾਬ ਦਾ ਕੈਪਟਨ ਕੈਪਟਨ ਅਮਰਿੰਦਰ। ਸੋ ਅੱਜ ਕਾਂਗਰਸ ਦੀ ਸਰਕਾਰ ਬਜਾਏ ਕਿ ਲੋਕਾਂ ਨੂੰ ਕੀਤੇ ਹੋਏ ਵਾਅਦਿਆਂ ਦੇ ਉੱਤੇ ਖਰੀ ਉਤਰੇ, ਆਪਸ ਦੇ ਵਿੱਚ ਲੜਾਈ ਝਗੜੇ, ਆਪਸ ਦੇ ਵਿੱਚ ਮੁੱਖ ਮੰਤਰੀ ਬਣਨ ਦੀ ਦੌੜ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਨਾਲ ਬਹੁਤ ਵੱਡੀ ਪੱਧਰ ਤੇ ਅੱਜ ਜੱਗੋਂ ਤੇਰਵੀਂ ਹੋ ਰਹੀ ਆ। ਉਹ ਵਾਅਦੇ ਜਿਹੜੇ ਕੈਪਟਨ amrinder singh ਵੋਟਾਂ ਤੋਂ ਪਹਿਲਾਂ ਕਰਕੇ ਸੱਤਾ ਦੇ ਵਿੱਚ ਆਏ, ਅੱਜ ਤੱਕ ਇੱਕ ਵੀ ਵਾਅਦਾ ਕਾਂਗਰਸ ਸਰਕਾਰ ਕੈਪਟਨ amrinder singh ਹੋਣਾਂ ਨੇ ਪੂਰਾ ਨਹੀਂ ਕੀਤਾ ਤੇ ਨਿਤ ਨਵੇਂ ਤੋਂ ਨਵਾਂ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਦਾ ਪੈਦਾ ਹੋਣਾ ਇਸ ਗੱਲ ਦਾ ਸੰਕੇਤ ਕਰਦਾ ਕਿ ਕਾਂਗਰਸ ਸਰਕਾਰ ਬੁਰੀ ਤਰ੍ਹਾਂ ਆਪਸ ਦੇ ਵਿੱਚ ਧੜੇਬੰਦੀ ਦਾ ਸ਼ਿਕਾਰ ਹੋ ਕੇ ਜਿਹੜੀਆਂ ਭਾਵਨਾਵਾਂ ਨਾਲ ਲੋਕਾਂ ਨੇ ਸਰਕਾਰ ਬਣਾਈ ਸੀ, ਉਹਨਾਂ ਭਾਵਨਾਵਾਂ ਦਾ ਕਤਲ ਕਰ ਰਹੀ।
ਇਸ ਦੇ ਨਾਲ ਹੀ ਬੈਂਸ ਨੇ ਪਿਛਲੇ ਦਿਨੀ ਸਿਮਰਜੀਤ ਬੈਂਸ ਨਾਮ ਦੀ ਫੇਸਬੁੱਕ ਆਈਡੀ ਤੋਂ viral ਹੋਈ video ਬਾਰੇ ਗੱਲ ਕਰਦਿਆਂ ਅਕਾਲੀ ਦਲ ਉੱਤੇ ਤਿੱਖੇ ਸ਼ਬਦੀ ਵਾਰ ਕੀਤੇ ਨੇ।
ਸੋ ਇਹ ਅਕਾਲੀ ਦਲ ਦੇ ਸਾਬਕਾ ਵਜ਼ੀਰ gulzar ranike ਦਾ ਮੈਂ ਉਦਣ ਵੀ ਪ੍ਰੈਸ ਮੀਡੀਆ ਨੂੰ ਦੱਸਿਆ ਸੀ ਕਿ ਉਹਨਾਂ ਦੇ ਬੇਟੇ ਦਾ ਮੈਨੂੰ lalli ranike ਦਾ ਮੈਨੂੰ ਟੈਲੀਫੋਨ ਆਇਆ ਕਿ ਮੇਰੇ ਮਦਰ ਦਾ video ਫੇਸਬੁੱਕ ਪੇਜ ਜਿਹੜਾ simarjeet bains ਦੇ ਨਾਮ ਤੇ ਬਣਿਆ ਹੋਇਆ। ਮੈਂ ਉਹਨਾਂ ਨੂੰ ਦੱਸਿਆ ਕਿ ਮੇਰਾ ਸਿਰਫ ਤੇ ਸਿਰਫ ਇੱਕੋ ਪੇਜ ਆ ਜਿਹੜਾ ਫੇਸਬੁੱਕ ਵੱਲੋਂ ਵੈਰੀਫਾਈਡ ਆ, ਜਿਹਦੇ ਤੇ ਬਲੂ ਟਿਕ ਲੱਗਿਆ ਹੋਇਆ। ਇਸ ਤੋਂ ਇਲਾਵਾ ਹੋਰ ਮੇਰਾ ਕੋਈ ਪੇਜ ਨਹੀਂ ਹੈਗਾ। ਬਹੁਤ ਸਾਰੇ ਪੰਜਾਬੀ ਲੋਕਾਂ ਨੇ ਸੈਂਕੜੇ ਮੇਰੇ ਨਾਮ ਤੇ ਪੇਜ ਬਣਾਏ ਹੋਏ ਆ ਤੇ ਮੈਂ lalli ranike ਨੂੰ ਇਨਸ਼ੋਰ ਕੀਤਾ ਕਿ ਜਿਹੜੇ ਬੰਦੇ ਦੇ ਮਾੜੀ ਹਰਕਤ ਕੀਤੀ ਆ, ਮਾੜੀ ਕਰਤੂਤ ਕੀਤੀ ਆ, ਮੈਂ ਖੁਦ ਪੁਲਿਸ ਨੂੰ ਕੰਪਲੇਂਟ ਕਰਾਂਗਾ। ਤੇ ਅਸੀਂ ਉਸੇ ਦਿਨ ਲੁਧਿਆਣਾ ਪੁਲਿਸ ਨੂੰ ਕੰਪਲੇਂਟ ਕਰਤੀ ਵੀ ਜਿਹੜੇ ਬੰਦੇ ਨੇ ਜੋ ਜਿਹੜਾ ਬੰਦਾ ਇਸ ਫੇਸਬੁੱਕ ਪੇਜ ਦਾ ਐਡਮਿਨ ਹੈ, ਜਿਹਨੇ ਇਹ ਫੇਕ video viral ਕੀਤਾ, ਪੋਸਟ ਕੀਤਾ, ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਉਹ ਮੇਰੇ ਖਿਲਾਫ ਦਰਖਾਸਤ ਦੇਣ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਅਕਾਲੀ ਦਲ ਦੇ ਲੀਡਰਾਂ ਦੇ ਕੋਲੇ ਮੁੱਦਾ ਕੋਈ ਨਹੀਂਗਾ। ਅੱਜ ਮੁੱਦਾਹੀਣ ਹੋ ਕੇ ਰੇਲਵੇ ਐਕਸੀਡੈਂਟ ਅੰਮ੍ਰਿਤਸਰ ਦੇ ਵਿੱਚ ਹੋਵੇ, ਲਾਸ਼ਾਂ ਤੇ ਖੜ੍ਹ ਕੇ ਰਾਜਨੀਤੀ ਕਰਨ ਲੱਗ ਜਾਂਦੇ ਆ। ਤੇ ਹੁਣ ਸਿਮਰਜੀਤ ਬੈਂਸ ਦੇ ਖਿਲਾਫ ਉਹ ਝੂਠੀ ਦਰਖਾਸਤ ਦੇਣ, ਮੈਨੂੰ ਇਹਨਾਂ ਝੂਠੀਆਂ ਦਰਖਾਸਤਾਂ ਦਾ ਡਰ ਨਹੀਂ ਮਾਰਿਆ। ਮੈਂ ਇਹਨਾਂ ਦੀਆਂ ਕਿਸੇ ਝੂਠੀਆਂ ਦਰਖਾਸਤਾਂ ਤੋਂ, ਐਫ ਆਈ ਆਰਾਂ ਤੋਂ ਡਰਨ ਵਾਲਾ ਨਹੀਂਗਾ। ਮੈਂ ਇਹ ਜ਼ਰੂਰ ਕਹਾਂਗਾ, ਮੈਨੂੰ ਅਫਸੋਸ ਹੈ ਕਿ ਇੱਕ ਬਜ਼ੁਰਗ ਔਰਤ ਦੇ ਬਰਖਲਾਫ ਜਿਹੜੇ ਬੰਦੇ ਨੇ ਮਾੜੀ ਕਰਤੂਤ ਕੀਤੀ, ਉਹਦੇ ਵਿਰੁੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇੱਕ ਪਾਸੇ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਉੱਥੇ ਹੀ ਕਾਂਗਰਸ ਵਿਚਲਾ ਆਪਸੀ ਪਾੜਾ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ ਹੈ, ਜਿਸ ਦਾ ਫਾਇਦਾ ਵਿਰੋਧੀਆਂ ਨੂੰ ਹੋਣ ਦੇ ਪੂਰੇ ਪੂਰੇ ਆਸਾਰ ਜਤਾਏ ਜਾ ਰਹੇ ਨੇ। ਪਹਿਲਾਂ ਹੀ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ 'ਚ ਘਿਰੀ ਕਾਂਗਰਸ ਇਸ ਗੁੱਟਬਾਜ਼ੀ ਨਾਲ ਨਜਿੱਠਣ ਲਈ ਕਿਹੜਾ ਨਵਾਂ ਪੈਂਤੜਾ ਖੇਡਦੀ ਹੈ, ਦੇਖਣਾ ਲਾਜ਼ਮੀ ਹੋਵੇਗਾ। Bureau report, D five channel Punjabi.